ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਮਹੀਨੇ ਦੀ ਆ ਸੂਈ ਵੀ, ਇੱਕ ਤੋਕੜ ਵਹਿੜ ਆ ਤੇ ਇੱਕ ਤੋਕੜ ਗੱਭਣ ਆਗੀ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੰਮ ਕਾਰ ਕਿਵੇਂ ਚੱਲਦਾ ਬਾਈ ਜੀ?
ਕੰਮਕਾਰ ਬਾਈ ਵਧੀਆ।
ਠੀਕ ਆ।
ਹਾਂਜੀ।
ਹੁਣ ਟਾਈਮ ਬਾਅਦ ਬਣਾਈ ਆ ਹਨਾ ਆਪਾਂ ਵੀਡੀਓ?
ਟਾਈਮ ਬਾਅਦ ਬਾਈ, ਫਿਰ ਪਹਿਲਾਂ ਯਾਰ ਝੋਨੇ ਝਾਨੇ ਦਾ ਨਿਬੇੜ, ਕਣਕ ਕੁਣਕ ਦਾ, ਹੁਣ ਵਿਹਲੇ ਹੀ ਹੋਏ ਆਗੇ। ਹੁਣ ਲਿਆਇਆ ਕਰਾਂਗੇ ਬਸ।
ਹਾਂ ਬਾਈ, ਠੀਕ ਆ।
ਹਾਂ, ਬਸ ਸਟਾਰਟਿੰਗ ਆ।
ਹੁਣ ਸਟਾਰਟਿੰਗ ਆ ਕੰਮ ਦੀ ਹੈ। ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਹਾਂ, ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਰਹਿ ਜਾਂਦਾ ਬਾਈ, ਤਪਾ ਰਹਿ ਜਾਂਦਾ, ਤੇ ਜਿਹੜਾ ਆਪਣਾ ਘਰ ਆ ਉਹ ਆਲੀ ਵਾਲੀ ਸੜਕ ਤੇ ਆ,
ਆਲੀ ਵਾਲੀ ਸੜਕ ਤੇ ਆਪਣਾ ਘਰ ਆ, ਬਾਦੀਆਂ 'ਚ ਘਰ ਆ।
ਬਾਦੀਆਂ 'ਚ। ਹਾਂ ਬਾਈ, ਹਾਂ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
8699997138।
ਠੀਕ ਆ ਬਾਈ, ਤੇ ਇੱਧਰੋਂ ਸਟਾਰਟ ਕਰੀਏ ਬਾਈ।
ਹਾਂ ਬਾਈ, ਹਾਂ ਹਾਂ ਬਾਈ, ਇੱਥੇ ਕਰ ਲਾ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਆ, ਮਹੀਨਾ ਡੇਢ ਮਹੀਨਾ ਹੋਇਆ ਸੂਈ ਨੂੰ ਇਹਨੂੰ।
ਠੀਕ ਆ,
ਉਹ ਬੱਸਾ ਹੈਗਾ ਇਹਦੇ ਮਗਰ, ਉਹ ਬੈਠਾ ਉਧਰ।
ਠੀਕ ਆ, ਮਹੀਨਾ ਤੇ। ਠੀਕ ਆ, ਬੱਚਾ ਵੱਸਾ ਗਾ, ਵੱਸਾ ਬੈਠਾ ਗਾ, ਚੈੱਕ ਕਰ ਲਓ।
ਹਾਂ
ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਹਾਂ, ਮਹੀਨਾ ਹੋ ਗਿਆ ਸੂਈ ਨੂੰ ਬਾਈ।
ਤੇ ਕਿੰਨਾ ਕੁ?
13 ਲੀਟਰ ਐਨ ਕੰਡੇ ਵਾਲਾ ਦੁੱਧ ਹੋਏ ਥੱਲੇ।
ਠੀਕ ਆ, ਠੀਕ ਆ, ਸੀਲ ਠੰਡੀ ਫੁੱਲ ਆ ਗਈ।
ਹਾਂ, ਸੀਲ ਠੰਡੀ ਪੂਰੀ ਆ,
ਤੇਰਾ ਚਵਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਚਬਾਈ ਚਬੂਈ ਵੀ ਚੰਗੀ ਆ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਯਾਰ ਅੱਡਰ ਬਹੁਤ ਕਮਾਲ ਦਾ ਹਨਾ ਕਰਮ ਵਾਲੀ ਦਾ।
ਬਹੁਤ ਚੰਗਾ ਬਾਈ, ਥਣ ਥੁਣ ਵੀ ਬਹੁਤ ਚੰਗਾ ਬਾਈ।
ਲੈ ਥਣ ਮੁੱਠੀ ਵਾਲਾ ਥਣ ਆ ਹਨਾ, ਚਵਾਈ ਚਬੂਈ ਇੱਕ ਨੰਬਰ ਹੋਊ ਨਾ, ਨਾੜਾ ਨੂੜਾ ਅੱਡਰ ਤੇ ਫੁੱਲ ਬਰੀਕੀ ਜਾ।
ਹਾਂ, ਇੱਕ ਨੰਬਰ ਬਾਈ, ਇੱਕ ਨੰਬਰ ਜਮਾ। ਬਾਕੀ ਉਹ ਵੀ ਫੈਟ ਫੂਟ ਵੀ ਵਧੀਆ ਆਉਂਦੀ ਆ।
ਫੈਟ ਫੂਡ ਵੀ ਚੰਗੀ ਆਉਂਦਾ, ਗਰਮੀ ਨਹੀਂ ਮੰਨਦੀਆਂ ਨਾ ਠੰਡ ਮੰਨਣ, ਦੋਵੇਂ ਮੌਸਮਾਂ 'ਚ ਚੱਲਣ ਵਾਲੀਆਂ ਵਹਿੜਾਂ ਹਨਾ।
ਹਾਂ, ਨਾ ਠੰਡ ਮੰਨਣਾ। ਹਾਂ,
ਤੋਰ ਦੇ ਭਰਾ ਬੰਦਾ, ਤੋਰਾ ਚੈੱਕ ਕਰ ਲਓ, ਤੋਰਾ ਬਹੁਤ ਕਰਮ ਵਾਲੀ ਦਾ ਚੰਗਾ ਹਨਾ। ਬਾਕੀ ਕੱਦ ਵੱਡ ਵਾਲੀ ਵਹਿੜ ਆ, ਕੋਈ ਛੋਟੀ ਨਹੀਂ।
ਬਾਕੀ ਨਵਾਂ ਖਾਣਾ ਬਾਈ ਵਧੀਆ ਪੂਰੀ।
ਹਾਂ ਨਵਾਂ ਹਾਣਾ, ਕੋਈ ਬੁਢਾਪਾ ਜਿਹਾ ਨਹੀਂ ਹਨਾ।
ਹਾਂ ਹਾਂ, ਦੂਜਾ ਸੂਆ ਰੀਜਨਲ ਜਮਾ।
ਜਮਾ ਦੂਜਾ ਸੂਆ ਰੀਜਨਲ ਆ। ਫੇਸ ਫੂਸ ਕਰਮ ਵਾਲੀ ਦਾ ਬਹੁਤ ਕਮਾਲ ਦਾ।
ਥਣ ਥੁਣ ਵੀ ਬਹੁਤ ਚੰਗਾ ਹੈਗਾ, ਚਬਾਈ ਚਬੂਈ ਇੱਕ ਨੰਬਰ ਆ ਪੂਰੀ।
ਠੀਕ ਆ, ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ ਗਈ। ਹੁਣ ਦੁੱਧ ਮਤਲਬ ਕਿ ਇਸ ਟਾਈਮ ਕੰਡੇ ਵਾਲਾ।
13 ਲੀਟਰ ਜਮਾ ਕੰਡੇ ਵਾਲਾ ਆ।
ਠੀਕ ਆ, ਕੰਡੇ ਵਾਲਾ ਦੁੱਧ ਬਾਈ ਕਹਿੰਦਾ ਇਸ ਟਾਈਮ 13 ਲੀਟਰ ਜਮਾ ਤਿਆਰ ਆ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ, ਜਮਾ ਰੈਡੀ ਆ 13 ਲੀਟਰ। ਮੈਂ ਕਿਹਾ ਭਾਈ ਚਾਰ ਟਾਈਮ ਚੋਲੇ ਇੱਥੇ ਖੜੀ, ਕੋਈ ਦਿੱਕਤ ਹੀ ਨਹੀਂ।
ਲੈ ਜਮਾ ਹੀ ਉਹ ਆ ਹਨਾ ਬਾਈ, ਫਿਕਸ ਜਿਹਾ ਆਰਡਰ ਹੈਗਾ, ਨਾ ਟੁੱਟੇ ਨਾ ਉਹ ਹੋਵੇ, ਜਿੰਨੀ ਮਰਜ਼ੀ ਮਤਲਬ ਸੂਏ ਸੂਪੇ ਵੈੜ।
ਹਾਂ,
ਲੈ ਬੜਾ ਚੰਗਾ, ਥੋੜਾ ਕੈਮਰੇ ਤੋਂ ਜ਼ਰੂਰ ਜਗਦੇ ਆ। ਭਰਾ ਫਿਰ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਇਹਦਾ ਬਸ ਲੈਣ ਦੇਣ 34 ਦੇ ਦਾਂਗੇ ਇਹ।
ਲੈ ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ ਹਨਾ।
ਬਸ ਜਮਾ ਆਪਣੇ ਰੇਟ ਜਾਇਜ਼ ਹੀ ਹੁੰਦੇ, ਆਪਾਂ ਬਾਹਲਾ ਮੁੱਲ ਜਿਹਾ ਨਹੀਂ ਕਰਦੇ।
ਹਾਂ ਅੱਗੇ ਵੀ ਤੇਰੇ ਮੁੱਲ ਜਮਾ ਜਾਇਜ਼ ਹੀ ਹੁੰਦੇ ਹੈਗੇ।
ਹਾਂ,
ਜੇ ਆਪਾਂ ਕਹੀਏ ਰੰਗ ਜਿਵੇਂ ਪਾਲਸ ਫਰੀ ਹੋਵੇ ਆਏ ਆ ਵੈੜ ਹਨਾ।
ਪ੍ਰਿੰਟ ਰੰਗ ਰੁੰਗ ਬਹੁਤ ਚੰਗਾ, ਸ਼ਾਈਨਿੰਗ ਪੂਰੀ ਆ।
ਹਾਂ ਪ੍ਰਿੰਟ ਤੇ ਰੰਗ ਸ਼ਾਈਨਿੰਗ ਵੈੜ ਚ ਫੁੱਲ ਆ ਬਾਈ।
ਹਾਂ,
ਮੁੱਲ 34,000, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਕੋਈ ਗੱਲ ਨਹੀਂ, ਮਾਨ ਤਾਨ ਵੀ ਕਰ ਦਾਂਗੇ।
ਯਾਰ ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ ਹਨਾ, ਭਾਵੇਂ ਅਗਲੇ ਘਰੇ ਬੁੜੀਆਂ ਚੋਲਣ, ਭਾਵੇਂ ਬੰਦੇ ਚੋਲਣ, ਭਾਵੇਂ ਜਵਾਕ ਚੋਲਣ, ਇਹ ਨਹੀਂ ਹੈਗਾ ਕਰਮ ਵਾਲੀ ਲੱਤ ਚੱਕ ਜੂ,
ਨਹੀਂ, ਠੰਡੀ ਤਾਂ ਪੂਰੀ ਫੁੱਲ, ਜਿਵੇਂ ਮਰਜ਼ੀ ਚੀਜ਼ ਆ, ਕੋਈ ਦਿੱਕਤ ਨਹੀਂ। ਜਮਾ ਮਖਾ ਲੱਤ ਵੀ ਨਹੀਂ ਚੱਕਦੀ।
ਜਮਾ ਨਹੀਂ ਚੱਕਦੀ। ਸਹੀ ਗੱਲ ਆ ਬਾਈ। ਅੱਗੇ ਭਰਾ 2 ਨੰਬਰ।
ਯਾਰ ਸਰ ਬਾਈ ਤੋਕੜ ਆ ਗਈ, 4 ਕੁ ਮਹੀਨੇ ਸੂਈ ਵੀ ਆ ਇਹ,
4 ਮਹੀਨਿਆਂ ਦੀ ਸੂਈ ਵੇ, ਤੋਕੜ ਆ।
ਤੇ ਹੀਟ 'ਚ ਪੂਰੀ ਆ, ਕੱਲ ਦੀ ਪੂਰੀ ਹੀਟ 'ਚ ਆ।
ਠੀਕ ਆ, ਹੀਟ ਚ ਪੂਰੀ ਆ।
ਹਾਂ, ਟੀਕਾ ਇਹਦੇ ਬਸ ਅੱਜ।
ਐਰ ਸ਼ਹਿਰ ਬਰੀਡ ਬਹੁਤ ਘੱਟ ਮਿਲਦੀ ਆ।
ਤੇ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਇਹਦਾ ਵੀ, ਜਿਵੇਂ ਮਰਜ਼ੀ ਬੈਠ।
ਲੈ ਭਰਾ ਦਿਖਾ ਦੇ ਯਾਰ।
ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਗੁਲਾਬੀ ਥਣ ਲੱਗਿਆ ਵਾ, ਬਹੁਤ ਚੰਗੀ ਆ।
ਯਾਰ ਨਾੜਾਂ ਬਹੁਤ ਆ ਬਾਈ ਹਨਾ ਆਰਡਰ ਤੇ।
ਦੁੱਧ ਵੀ 10 ਲੀਟਰ ਸੀ ਇਹਦੇ, ਹੁਣ ਹੀਟ ਕਰਕੇ ਥੋੜਾ ਘਟੀ ਵਾ, 9 ਲੀਟਰ ਹੋ ਦੁੱਧ ਹੁਣ ਵੀ,
ਹਾਂ ਠੀਕ ਆ। ਆਰਡਰ ਕਰਮ ਵਾਲੀ ਦਾ ਬਹੁਤ ਕਮਾਲ ਦਾ ਆਰਡਰ ਲੈ, ਥਣ ਚੈੱਕ ਕਰ ਲਓ।
ਬਹੁਤ ਚੰਗਾ।
ਹੁਣ ਤਾਂ ਸਵੇਰ ਦੀ ਬਾਈ ਦੀ ਚੋਈ ਹੋਣੀ ਆ ਗਈ, ਸ਼ਾਮ ਤੱਕ ਦਾ ਆਰਡਰ ਬਹੁਤ ਕਮਾਲ ਦਾ ਦਿੱਤਾ ਜੂਗਾ
ਹਾਂ ਪੂਰਾ ਪੂਰਾ ਬਾਈ, ਹੁਣ ਵੀ ਲੇਵਾ ਪੂਰਾ ਵਧੀਆ ਹੈਗਾ।
ਬਾਈ। ਲੇਵਾ ਹੁਣ ਵੀ ਪੂਰਾ ਕਮਾਲ ਦਾ। ਹਜੇ ਟਾਈਮ ਕਿੰਨਾ ਕੁ ਹੋਇਆ ਹੋਊਗਾ? ਮਤਲਬ 10 10:30 ਦਾ ਟਾਈਮ ਹੋਊ ਨਾ
ਬਾਕੀ ਬੈੜ ਮੂਹਰੇ ਬਣਨ ਵਾਲੀ ਆ, ਪੂਰੇ ਵਧੀਆ ਪੈਸੇ ਬਟਾਊ ਮੂਹਰੇ ਬੈੜ।
ਬਾਈ, ਬਣਨ ਵਾਲੀ ਆ। ਜਿਹਨੇ ਘਰੇ ਸਾਹਮਣੇ ਹੋਈ ਉਹ ਤਾਂ ਗੱਲ ਵੱਖਰੀ ਆ
ਰੇਟ ਵੀ ਆਪਾਂ ਬੱਸੀਆਂ ਦੇ ਰੇਟ 'ਚ ਹੀ ਦੇ ਦੇਣੀ ਆ ਇਹ ਬਾਈ।
ਬਾਈ। ਦੁੱਧ ਵੀ ਚੰਗਾ ਕੱਢਿਆ ਫਿਰ ਹਨਾ ਇਹਨੇ।
ਦੁੱਧ ਵਧੀਆ ਦਿੱਤਾ ਹੋਊ। ਹਾਂ, ਆਪਾਂ ਤਾਂ ਲਿਆਂਦੀ ਆ, ਦੇਖ ਐਵੇਂ ਆਪਾਂ ਗੱਪ ਮਾਰੀ ਜਾਈਏ ਹਨਾ, ਪਰ ਦੇਖ ਜਿੰਨਾ ਅੱਜ ਦੀ ਘੜੀ ਆ 10 ਹੀ, ਹੀਟ ਕਰਕੇ ਥੋੜਾ ਘਟੀ ਵਾ, 9 ਲੀਟਰ ਹੋਊ ਹੁਣ ਕੰਡੇ ਵਾਲਾ।
ਨਹੀਂ ਬਾਈ, ਬਿਲਕੁਲ ਜਾਇਜ਼ ਗੱਲ ਆ। ਠੀਕ ਆ ਬਾਈ ਕਹਿੰਦਾ ਹੁਣ ਹੀਟ ਚਾਈ ਕਰਕੇ 9 ਲੀਟਰ ਕੰਡੇ ਵਾਲਾ ਦੁੱਧ ਹਾਜ਼ਰ ਆ ਕਰਮ ਵਾਲੀ ਥੱਲੇ।
ਹਾਂ,
ਫੁੱਲ ਬਰੀਡ ਆ, ਗਰਮੀ ਗੁਰਮੀ ਇਹ ਵੀ ਨਹੀਂ ਬਿਲਕੁਲ ਮੰਨਦੇ।
ਸੀਲ ਇੰਨੀ ਜਿਵੇਂ ਮਰਜ਼ੀ ਬਹਿ ਲੈ, ਦਿਖਾ ਦੇ ਲੇਵਾ।
ਲੈ ਯਾਰ ਬਾਈ ਫੁੱਲ ਠੰਡੀ ਆ ਬਾਈ ਨੇ ਜਮਾ,
ਥਣ ਥੁਣ ਇੰਨਾ ਚੰਗਾ, ਚਵਾਈ ਚਬੂਈ ਦਾ ਕੋਈ ਲੇਖਾ ਹੀ ਨਹੀਂ ਬੈਠਦਾ।
ਚਵਾਈ ਦਾ ਕੋਈ ਲੇਖਾ ਜੋਖਾ ਨਹੀਂ।
ਬਾਕੀ ਬਰੀਡ ਬਹੁਤ ਚੰਗੀ ਆ ਬੈਠ ਦੀ।
ਹਾਂ ਬਰੀਡ ਬਹੁਤ ਚੰਗੀ ਹੈਗੀ ਬਾਈ ਨੇ ਜਿਵੇਂ ਬੀਹੀ 'ਚ ਖੜੀ ਕਰਤੀ, ਇਹ ਨਹੀਂ ਹੈਗਾ ਵੀ ਇਹ ਭੱਜ ਲੂ।
ਹਾਂ
ਸਹੀ ਗੱਲ ਆ ਬਾਈ, ਬਹੁਤ ਕਮਾਲ ਦੀ ਆ। ਫੇਸ ਫੂਸ ਵੀ ਕਰਮ ਵਾਲੀ ਦਾ ਫੁੱਲ ਆ। ਬਾਕੀ ਕੱਦ ਬੈੱਡ ਵਾਲੀ ਵੈੜ ਆ, ਕੋਈ ਛੋਟੀ ਜਿਹੀ ਨਹੀਂ ਹਨਾ ਬਾਈ।
ਨਹੀਂ, ਪੂਰੀ ਵਧੀਆ।
ਸੂਈ ਨੂੰ 4 ਮਹੀਨੇ ਹੋਏ ਆ, ਮੰਨ ਕੇ
ਠੀਕ ਆ, ਭਾਵੇਂ ਦੀ ਆਪਣਾ ਜਿਹੜਾ ਸੌਦਾ ਹੋਇਆ ਆਪਣੇ ਅਗਲਾ ਜਾਣਸਾਰ ਭਰਾ ਦੇ ਆ ਉਹਦਾ ਜਿਹੜਾ ਮਰਜ਼ੀ।
ਜਮਾ ਤਿਆਰੀ ਚ ਆ ਫੁੱਲ ਹਨਾ ਵੈੜ।
ਪੂਰੀ ਤਿਆਰੀ ਚ ਕੱਲ ਦੀ ਹੀਟ ਚ ਆ ਬਾਈ ਪੂਰੀ।
ਫੇਸ ਚੈੱਕ ਕਰਾ ਦੇ ਭਰਾ ਬੰਦਾ ਮਾੜਾ ਜਿਹਾ ਤੈਨੂੰ ਕਰਾ ਕੇ ਤਾਂ। ਲੈ ਫੇਸ ਫੂਸ ਕਰਮ ਵਾਲੀ ਦਾ ਫੁੱਲ ਚੰਗਾ ਹਨਾ,
ਬੈਡ ਵੀ ਪੂਰੀ ਚੰਗੀ ਆ, ਫੈਟ ਵੀ ਪੂਰੀ ਆਉਂਦੀ ਆ।
ਵੈੜ ਪੂਰੀ ਆ, ਪਲੀ ਵੀ ਵੈੜ ਆ ਜਿਹਨੂੰ ਆਪਾਂ ਕਹਿ ਦਈਏ ਹਨਾ।
ਹਾਂ, ਪਰ ਰੇਟ ਵੀ ਇਹਦਾ ਆਪਾਂ ਲੈਣ ਦੇਣ 23,000 ਦੀ ਵੀ ਦੇ ਦਾਂਗੇ ਆਪਾਂ ਇਹ।
ਜਮਾ ਜਾਇਜ਼ ਮੁੱਲ ਆ ਯਾਰ, ਜਿਵੇਂ 9 ਲੀਟਰ ਦੁੱਧ ਤਿਆਰ ਆ ਹਨਾ, 23,000 ਦੀ।
ਜਮਾ ਰੇਟ ਵੀ ਜਮਾ ਜਾਇਜ਼ ਆ,
ਇੱਕ ਹੋਰ ਗੱਲ ਆ ਨਾ, ਮੱਝਾਂ ਵਾਲਾ ਕੰਮ ਹੀ ਆ।
ਜਮਾ ਮੱਝਾਂ ਵਾਲਾ ਬਈ,
ਹਾਂ ਮੱਝਾਂ ਵਾਲਾ ਕੰਮ ਹੀ ਹੈਗਾ, ਇਹ ਨਹੀਂ ਹੈਗਾ ਵੀ ਮਤਲਬ ਦੁੱਧ ਦੀ ਫੈਟ ਨਹੀਂ ਹੋਣੀ ਜਾਂ ਦੁੱਧ ਪਤਲਾ ਹੋ।
ਫੈਟ ਪੂਰੀ ਵਧੀਆ,
ਫੈਟ ਫੂਡ ਕਰਮ ਵਾਲੀਆਂ ਫੁੱਲ। ਦੂਜੇ ਪਾਸੇ ਦੀ ਵੀ ਆਰਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਕੱਢਿਆ ਹੋਇਆ ਕਰਮ ਵਾਲੀ ਦਾ, ਚੰਗੇ ਥਣ। ਮੁੱਲ 23,000, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਜੱਗੇ।
ਕੋਈ ਗੱਲ ਨਹੀਂ, ਕਰ ਦਾਂਗੇ ਥੋੜਾ ਬਹੁਤਾ।
ਠੀਕ ਆ। ਅੱਗੇ ਭਰਾ 3 ਨੰਬਰ,
ਹਾਂ ਬਈ,
ਇਹ ਕੀ ਡਿਟੇਲ ਆ ਵੀਰੇ ਇਹਦੀ?
ਇਹ ਬਈ 6 ਮਹੀਨੇ ਲਵੇ ਤਵੇ ਗੱਭਣ, 5.5 ਤੋਂ ਉੱਤੇ ਆ ਗੱਭਣ ਇਹ।
5.5 ਮਹੀਨੇ ਤੋਂ ਉੱਤੇ ਆ ਯਾਰ, ਕੱਦ ਹੀ ਬਹੁਤ ਆ ਹਨਾ, ਹਾਈਟ ਤਾਂ ਬਾਹਲੀ ਆ,
ਹਾਂ, ਕੱਦ ਹਾਈਟ ਬਹੁਤ ਆ ਬਈ ਬੈੜ ਦੀ, ਲੰਮੀ ਲੰਮੀ ਵੀ ਬਹੁਤ ਆ, ਕੱਦ ਹਾਈਟ ਵੀ ਬਹੁਤ ਆ।
ਲੰਮੀ ਤਾਂ ਮੈਂ ਕਹਿਣਾ ਟਰਾਲੇ ਵਰਗੀ ਵਹਿੜ ਆ।
ਜਮਾ ਇੰਜਨ ਜਿੱਡੀ ਆ, ਕਹਿ ਦਿੰਦੇ ਐਵੇਂ ਇੰਜਨ ਰੇਲ ਗੱਡੀ ਦਾ ਇੰਜਨ ਉਵੇਂ ਆ।
ਇੰਜਣ ਸਹੀ ਗੱਲ ਆ, ਉਵੇਂ ਹੀ ਆ।
ਤੇ ਦੁੱਧ ਦੇ ਥੱਲੇ ਬਈ 6 ਲੀਟਰ ਹੈਗਾ।
6 ਲੀਟਰ 5.5 ਮਹੀਨਿਆਂ ਦੀ, 6 ਦੇ ਲਵੇ ਚੈੱਕ ਪਾਸ ਆ।
ਹਾਂ, 6 ਦੇ ਲਵੀ ਆ ਗੱਭਣ ਇਹ।
ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਪੂਰੀ ਬਿੱਥੀ ਦੇ ਥਣ ਲੱਗਿਆ ਬੱਲੇ ਬਈ।
ਥਣ ਥੁਣ ਬਈ ਬਹੁਤ ਚੰਗਾ,
ਚਬਾਈ ਚਬੂਈ ਇੱਕ ਨੰਬਰ ਹੋਣਾ।
ਮੈਂ ਕਿਹਾ ਇੱਕ ਨੰਬਰ, ਜਮਾ ਇੱਕ ਨੰਬਰ ਆ, ਧਾਰਾ ਮਾਰ ਕੇ ਦਿਖਾ ਦਿੰਦੇ ਆ।
ਲੈ ਦਿਖਾ, ਠੰਡੀ ਸੀਲ ਤਾਂ ਫੁੱਲ ਆ ਹਨਾ।
ਲੈ ਯਾਰ, ਧਾਰ ਹੀ ਬੜੀ ਕਮਾਲ ਦੀ ਆ ਬਾਈ, ਹਨਾ?
ਬਹੁਤ ਚੰਗੀ ਆ ਬਾਈ ਚਵਾਈ।
ਮੋਟੀ ਮੋਟੀ ਧਾਰ ਵਰਦੀ ਆ ਯਾਰ, ਹਨਾ?
ਤੇ ਠੰਡੀ ਇੰਨੀ ਆ, ਕੋਈ ਅੰਤ ਹੀ ਨਹੀਂ।
ਸਹੀ ਗੱਲ ਆ ਬਾਈ, ਫੁੱਲ ਕਮਾਲ ਆ ਯਾਰ।
ਬਾਕੀ ਬੈੜ ਬਾਈ ਜੋ ਮੂਹਰੇ ਬਹੁਤ ਪੈਸੇ ਦੀ ਆ।
ਮੂਹਰੇ ਬਹੁਤ ਪੈਸੇ ਦੀ ਆ ਬਾਈ, ਸਹੀ ਗੱਲ ਆ।
ਹਾਂ, ਜਮਾ ਰੇਲ ਗੱਡੀ ਦੇ ਇੰਜਨ ਜਿੱਡੀ ਬੈੜ ਆ ਗਈ।
ਇੰਜਨ ਜਿੱਡੀ ਵੈੜ ਆ ਗਈ। ਕੱਦ ਵਿੱਡ ਪੱਖੋਂ ਰਾਜੀ ਰੂਜੀ ਕਰਮ ਵਾਲੀ ਫੁੱਲ ਆ। ਵੈੜ ਨੇ ਕੋਈ ਬਣ ਕੇ ਸੂਣਾ ਮੂਹਰੇ, ਹਨਾ?
ਜਮਾ ਬਾਈ ਜਮਾ।
ਤੇ ਕਿੰਨਾ ਕੁ ਦੁੱਧ ਵੀਰੇ ਕੱਢਿਆ ਵਾ ਐਸਟੀਮੇਟ ਦਾ?
ਦੁੱਧ ਬਾਈ ਇਹਦਾ 26-27 ਕਿਲੋ ਕੱਢਿਆ ਵਾ, ਪਰ ਇਹ ਥੋੜੀ ਜਿਹੀ ਮੰਨ ਗਿਆ ਸਮਰਾਉਣ ਤੇ ਲੇਟ ਕਰਤੀ।
ਠੀਕ ਆ।
ਹਾਂ,
ਬਾਈ ਕਹਿੰਦਾ ਥੋੜੀ ਜਿਹੀ ਬਣਨ ਚ ਲੇਟ ਕਰਤੀ ਸੀਗੀ।
ਫਾਰਮ ਦੀ ਵੈੜ ਆ ਗਈ ਉਹ ਵੀ।
ਫਾਰਮ ਦੀ ਵੈੜ ਆ, ਲੈ ਫੇਸਬੁੱਕ ਚੈੱਕ ਕਰ ਲਓ, ਫੁੱਲ ਕੱਦ ਵੱਡਾ, ਤੂੰ 5 ਫੁੱਟ ਤੋਂ ਉੱਤੇ ਹਨਾ, 6 ਫੁੱਟ ਦੇ ਲਵੇ ਤਵੇ ਜਾਂਦੀ ਹੋਵੇ ਹੈਗੀ ਆ ਬਾਈ, ਸਹੀ ਗੱਲ ਆ।
ਵੱਡੀ ਬੁੱਢੀ ਬਹੁਤ ਆ। ਆਰਾਮ ਨਾਲ, ਆਰਾਮ ਨਾਲ 6 ਫੁੱਟ ਦੇ ਲਵੇ ਤੇ ਵੀ ਆ।
ਸਨੱਖ ਪੁਣਾ ਵੈੜ ਚ ਫੁੱਲ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਫੁੱਲ ਚੰਗਾ ਬਾਈ। 5.5 ਮਹੀਨੇ ਚੈੱਕ ਪਾਸ ਆ, ਜੇ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ ਕੋਈ।
ਜਮਾ ਚੈੱਕ ਪਾਸ ਬਾਈ, ਜਮਾ ਚੈੱਕ। ਜਮਾ ਅਗਲਾ ਦੀ ਕਿਰਾਇਆ ਡਾਕਟਰ ਨਾਲ ਲਿਆਵੇ, ਕੋਈ ਚੱਕਰ ਹੀ ਨਹੀਂ।
ਠੀਕ ਆ, ਭਾਵੇਂ ਬਾਈ ਕਹਿੰਦਾ ਆਪਦਾ ਡਾਕਟਰ ਕੋਈ ਨਾਲ ਲਿਆਵੇ। ਲੈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ। ਬਾਕੀ ਧਾਰ ਵੀ ਬਾਈ ਨੇ ਮਾਰ ਕੇ ਦਿਖਾਈ ਦਿੱਤੀਆਂ, ਧਾਰਾਂ ਬਹੁਤ ਕਮਾਲ।
ਚਵਾਈ ਚੂਈ ਦਾ ਬਾਹਲੀ ਚੰਗੀ ਆ ਨਜਾਇਜ਼ ਜੀ।
ਚਵਾਈ ਤਾਂ ਬਾਈ ਫੁੱਲ ਚੰਗੀ ਆ, ਸਹੀ ਗੱਲ ਆ।
ਚਾਰੂ ਚੂਰੂ ਬਥੇਰੀ, ਜਿਹੜਾ ਕੋ ਮਰਜ਼ੀ ਪਾ ਦੀ।
ਠੀਕ ਆ, ਚਾਰੂ ਚੂਰੂ ਬਾਈ ਕਹਿੰਦਾ ਫੁੱਲ ਆ, ਜਿਹੜਾ ਮਰਜ਼ੀ ਕੁਛ ਪਾ ਦੋ। ਤੇ ਭਰਾ ਫਿਰ ਆਦਾ ਅੱਜ ਦੀ ਘੜੀ ਦਾ ਕੀ ਮੁੱਲ ਰਹੂ ਜਾਇਜ਼ ਆ?
ਇਹਦਾ ਬਸ ਜਮਾ ਲੈਣ ਦੇਣ 42,000 ਰੁਪਿਆ।
ਲੈ ਜਮਾ ਜਾਇਜ਼ ਮੁੱਲ ਆ, ਐਡੀ ਵੈੜ ਆ ਬਾਈ, ਲੱਖਾਂ ਤੋਂ ਬਾਹਰ ਜਾਣ ਵਾਲੀ ਆ ਹਨਾ, ਲੱਖ ਤੋਂ ਬਾਹਰ ਵੀ ਕੋਈ ਬਾਹਰ ਜਦੋਂ ਬਣੀ ਬਾਹਰ ਵਾਲੀ ਆ ਬਾਈ।
ਜਮਾ ਲੱਖ ਤੋਂ ਬਾਹਰ ਵਿਕੂ ਬਾਈ, ਕੋਈ ਸ਼ੱਕ ਨਹੀਂ। ਜਮਾ ਗਾਰੰਟੀ ਆ, ਲੱਖ ਤੋਂ ਬਾਹਰ ਵਾਲੀ ਆ।
ਕੱਦ ਵੱਡ ਚੈੱਕ ਕਰ ਲਓ। ਹੁਣ ਜਿਵੇਂ ਕੱਚੀ ਆ, ਜਿੰਨਾ ਦੁੱਧ ਆ ਉਸ ਹਿਸਾਬ ਨਾਲ ਬਾਈ ਨੇ ਮੁੱਲ ਕੀਤਾ।
ਬਸ ਜਮਾ ਜੈਨੂਅਨ ਦੇ ਰੇਟ ਆ, ਬਸ ਜਾਇਜ਼ ਆ ਜਮਾ।
ਹਾਂ, ਜੈਨੂਅਨ ਜੇ ਰੇਟ ਆ, ਕੋਈ ਬਾਈ ਨੇ ਨਜਾਇਜ਼ ਰੇਟ ਨਹੀਂ ਕੀਤਾ। ਥਣ ਚੈੱਕ ਕਰ ਲਓ, ਬਾਕੀ ਧਾਰ ਆਪਾਂ ਚੈੱਕ ਕਰਵਾਈ ਵੀ ਆ। ਲੈ ਬੜਾ ਕਮਾਲ ਦਾ ਗੁਲਾਬੀ ਥਣ ਆ, ਠੰਡੀ ਸੀਲ ਕਰਮ ਵਾਲੀ ਦਾ ਬਾਈ ਫੁੱਲ ਆ ਹਨਾ।
ਜਮਾ ਬਾਈ ਕੋਈ ਅੰਤ ਹੀ ਨਹੀਂ, ਪੂਰੀ ਫੁੱਲ ਆ।
ਠੀਕ ਆ, ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਜੇ। ਤਿੰਨਾਂ ਚੋਂ ਕਿਸੇ ਵੀਰ ਦੇ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।